ਕੁੜੇ ਗੀਲੋ, ਔਸ ਅੰਦਰੋਂ ਕਲੀ ਲੈ ਕੇ ਆਪਣੇ ਕੋਠੇ ਨੂੰ ਅੰਦਰ ਬਾਹਰ ਫੇਰ ਦੇ। ਤਿੰਨਾਂ ਚਹੁੰ ਦਿਨਾਂ ਨੂੰ ਕਿਸੇ ਤੇਰੇ ਭਰਾ ਨੂੰ ਵੇਖਣ ਆਉਣਾ ਏ। ਭਾਂਡਾ ਟੀਂਡਾ ਵੀ ਜ਼ਰਾ ਠੀਕ ਕਰ ਛੱਡੀਂ, ਸਮਝ ਲਿਆ? ਸੱਚ ਚਾਚੀ? ਗੀਲੋ ਨੇ ਹੈਰਾਨੀ ਭਰੀ ਖੁਸ਼ੀ ਨਾਲ ਕਿਹਾ। ਮੇਰੇ ਡੁੱਡੇ ਦਾ ਵਿਆਹ ਹੋਵੇਗਾ? ਮੇਰੀ ਭਾਬੀ ਆਵੇਗੀ? ਮੈਂ ਅਮਿਣਵੀਂ ਖੁਸ਼ੀ ਗੀਲੋ ਨੂੰ ਪਾਗਲ ਬਣਾ ਰਹੀ ਸੀ। ਕਿਤੇ ਖੁਸ਼ੀ ਨਾਲ ਨਾ ਮਰ ਜਾਈਂ, ਬਸੰਤ ਕੌਰ ਨੇ ਗੀਲੋ ਦੀ ਹਾਲਤ ਵੇਖ ਕੇ ਹੱਸਦਿਆਂ ਕਿਹਾ। ਤੂੰ ਪੇਕਿਆਂ ਤੋਂ ਲਿਆਵੇਂਗੀ ਚਾਚੀ? ਸੱਚ ਆਹਨੀ ਏਂ? ਗੀਲੋ ਨੂੰ ਯਕੀਨ ਨਹੀਂ ਸੀ ਆ ਰਿਹਾ। ਕਿੰਨਾ ਪੁੱਛੋ ਅੜਿੱਕਾ ਲੱਗਾ ਏ ਇਸ ਕੁੜੀ ਨੂੰ। ਤੂੰ ਜਾ ਕੇ ਕੰਮ ਕਰ ਜੋ ਤੈਨੂੰ ਦੱਸਿਆ ਏ, ਬਸੰਤ ਕੌਰ ਨੇ ਹੱਥ ਦੇ ਇਸ਼ਾਰੇ ਨਾਲ ਕਿਹਾ। ਡੁੱਡਾ ਪੱਕੇ ਤੌਰ 'ਤੇ ਲੱਖਾ ਸਿੰਘ ਦੀ ਹਵੇਲੀ ਵਿੱਚ ਹੀ ਰਹਿੰਦਾ ਸੀ। ਲੱਖਾ ਸਿੰਘ ਨੇ ਉਹਦੇ ਵਾਸਤੇ ਇੱਕ ਉਚੇਚਾ ਕੋਠਾ ਛੱਤ ਦਿੱਤਾ ਸੀ। ਉਹ ਪੱਕੀਆਂ ਇੱਟਾਂ ਦਾ ਸੀ ਤੇ ਅੰਦਰੋਂ ਬਾਹਰੋਂ ਸੀਮੈਂਟ ਦੀ ਟੀਪ ਹੋਈ ਸੀ। ਇਸ ਪਰਉਪਕਾਰ ਵਿੱਚ ਵੀ ਲੱਖਾ ਸਿੰਘ ਦਾ ਫਾਇਦਾ ਸੀ। ਇੱਕ ਤਾਂ ਇਸ ਤਰ੍ਹਾਂ ਡੁੱਡਾ 24 ਘੰਟੇ ਦਾ ਨੌਕਰ ਹੋ ਗਿਆ, ਦੂਸਰੇ ਬਾਹਰਲੀ ਹਵੇਲੀ ਦੀ ਰਾਖੀ ਦਾ ਫਿਕਰ ਨਾ ਰਿਹਾ। ਪੁੰਨ-ਦਾਨ ਕਰਨ ਨੂੰ ਬਸੰਤ ਕੌਰ ਸੀ। ਲੱਖਾ ਸਿੰਘ ਹਰ ਕੰਮ ਵਿੱਚ ਆਪਣਾ ਫਾਇਦਾ ਪਹਿਲਾਂ ਸੋਚਦਾ ਸੀ। ਇਸ ਗੁਣ ਤੋਂ ਬਿਨਾਂ ਸ਼ਾਹ ਨਹੀਂ ਬਣਿਆ ਜਾਂਦਾ। ਚਾਈਂ-ਚਾਈਂ ਗੀਲੋ ਨੇ ਅੰਦਰੋਂ ਬਾਹਰੋਂ ਕਮਰਾ ਕਲੀ ਕੀਤਾ। ਹੇਠਾਂ ਫਰਸ਼ ਕੱਚਾ ਹੀ ਸੀ। ਰੋਹੀ ਤੋਂ ਚੀਕਣੀ ਮਿੱਟੀ ਲਿਆ ਕੇ ਉਹਨੇ ਫਰਸ਼ ਲਿੰਬ ਪੋਚ ਕੇ ਲਿਸ਼ਕਾ ਦਿੱਤਾ। ਪਿਛਲੇ ਮਹੀਨੇ ਬਸੰਤ ਕੌਰ ਦੇ ਕਹਿਣ ਉੱਤੇ ਉਹਨੇ ਕੋਠੇ ਦੇ ਅੱਗੇ ਇੱਕ ਪਾਸੇ ਛੋਟਾ ਜਿਹਾ ਚੌਂਕਾ ਚੁੱਲ੍ਹਾ ਵੀ ਬਣਾ ਲਿਆ ਸੀ। ਭਾਵੇਂ ਉਹਦੀ ਉਹਨੂੰ ਲੋੜ ਨਹੀਂ ਪੈਂਦੀ। ਉਹ ਦੋਵੇਂ ਭੈਣ-ਭਰਾ ਬਸੰਤ ਕੌਰ ਕੋਲੋਂ ਪੱਕੀ ਪਕਾਈ ਖਾਂਦੇ ਸਨ। ਗੀਲੋ ਨੇ ਚੌਂਕੇ ਚੁੱਲ੍ਹੇ ਨੂੰ ਵੀ ਪੋਚਾ ਫੇਰ ਦਿੱਤਾ। ਭਰਾਵਾਂ ਦੇ ਵਿਆਹ ਦਾ ਕਿੰਨਾ ਚਾਅ ਹੁੰਦਾ ਹੈ। ਗੀਲੋ ਇੰਨਾ ਹੀ ਸਮਝਦੀ ਸੀ ਕਿ ਕਿਸੇ ਨੇ ਉਹਦੇ ਭਰਾ ਨੂੰ ਵੇਖਣ ਆਉਣਾ ਹੈ। ਉਹ ਨਹੀਂ ਸੀ ਜਾਣਦੀ ਕਿ ਆਉਣ ਵਾਲੇ ਨੇ ਉਹਨੂੰ ਵੀ ਵੇਖਣਾ ਹੈ। ਉਹ ਖੁਸ਼ ਸੀ, ਬਹੁਤ ਖੁਸ਼। ਉਹ ਔਸੀਆਂ ਪਾਉਂਦੀ ਤੇ ਬਨੇਰੇ ਉੱਤੋਂ ਕਾਂ ਉਡਾਉਂਦੀ, "ਉੱਡ ਖਾਂ ਕਾਵਾਂ, ਸਾਡੇ ਘਰ ਕੋਈ ਆਉਂਦਾ ਏ?" ਲੱਖਾ ਸਿੰਘ ਦੀ ਵਿਉਂਤ ਅਨੁਸਾਰ ਸਮੁੰਦ ਸਿੰਘ ਘੁੱਦੂ ਨੂੰ ਨਾਲ ਲੈ ਕੇ ਆਇਆ। ਬਸੰਤ ਕੌਰ ਨੂੰ ਉਹਨਾਂ ਦੇ ਆਉਣ ਦੇ ਸਮੇਂ ਦਾ ਪਤਾ ਸੀ। ਉਹਨੇ ਸ਼ਾਮੋ ਦਾ ਅੱਧੋ ਰਾਣਾ ਸੂਟ ਦੇਂਦਿਆਂ ਗੀਲੋ ਨੂੰ ਕਿਹਾ, "ਲੈ ਆਹ ਪਾ ਲੈ ਨੀ, ਉਹਨਾਂ ਅੱਜ ਆਉਣਾ ਏ।" ਸ਼ਾਮੋ ਉਮਰ ਵਿੱਚ ਗੀਲੋ ਨਾਲੋਂ 5-6 ਸਾਲ ਛੋਟੀ ਸੀ, ਪਰ ਕੱਦ ਵਿੱਚ ਉਹਦੇ ਬਰਾਬਰ। ਉਹਦਾ ਸੂਟ ਗੀਲੋ ਨੂੰ ਠੀਕ ਆਉਂਦਾ ਸੀ। ਗੀਲੋ ਦਾ ਰੰਗ ਤਾਂ ਜਿਹੋ ਜਿਹਾ ਸੀ ਬਦਲ ਨਹੀਂ ਸੀ ਚੱਲਿਆ, ਪਰ ਵਧੀਆ ਸੂਟ ਵਿੱਚ ਉਹ ਮਾੜੀ ਨਹੀਂ ਸੀ ਫੱਬਦੀ। ਜਵਾਨੀ ਹਰ ਰੰਗ ਵਿੱਚ ਜਵਾਨੀ ਹੈ, ਭਾਵੇਂ ਕਾਲੀ ਲੈਲਾ ਉੱਤੇ ਹੀ ਹੋਵੇ।
ਘੁੱਦੂ ਦੀ ਸਭ ਤੋਂ ਪਹਿਲਾਂ ਗਿੱਲੋ ਉੱਤੇ ਨਜ਼ਰ ਪਈ। ਉਹ ਚੋਖਾ ਚਿਰ ਇੱਕ ਟੱਕ ਉਸ ਵੱਲ ਵੇਂਹਦਾ ਰਿਹਾ। ਉਸ ਦੀ ਘੋਖਵੀਂ ਨਜ਼ਰ ਤੋਂ ਤੰਗ ਆ ਕੇ ਗਿੱਲੋ ਅੰਦਰ ਜਾ ਵੜੀ। ਅਸਲੀ ਭੇਤ ਨਾ ਸਮਝਦਿਆਂ ਹੋਇਆਂ ਵੀ ਚੋਖਾ ਚਿਰ ਉਹਦੀ ਛਾਤੀ ਧੜਕਦੀ ਰਹੀ। ਹਵੇਲੀ ਵਿੱਚ ਡੱਠੇ ਮੰਜੇ 'ਤੇ ਘੁੱਦੂ ਨੂੰ ਬਹਾ ਕੇ ਸਮੁੰਦ ਸਿੰਘ ਭੈਣਾਂ ਨੂੰ ਮਿਲਣ ਵਾਸਤੇ ਅੰਦਰ ਚਲਾ ਗਿਆ। ਘੁੱਦੂ ਬੈਠਾ ਸੋਚੀ ਜਾ ਰਿਹਾ ਸੀ, ਕੁੜੀ ਸਾਡੀ ਰਾਜੋ ਵਰਗੀ ਸੋਹਣੀ ਨਹੀਂ, ਪਰ ਮੁੰਡੇ ਨਾਲੋਂ ਮਾੜੀ ਵੀ ਨਹੀਂ। ਹੋਰ ਕਿਤੇ ਭੰਗੀਆਂ ਦੀਆਂ ਧੀਆਂ ਕਿਹੋ ਜਿਹੀਆਂ ਹੁੰਦੀਆਂ ਨੇ? ਉਂਝ ਸਿਆਣੀ ਜਾਪਦੀ ਏ। ਵੇਖੋ ਘਰ ਬੂਹਾ ਕਿਵੇਂ ਲਿੰਬ ਪੋਚ ਕੇ ਲਿਸ਼ਕਾਇਆ ਸੂ। ਨਾਲੇ ਆਪਣਾ ਘਰ ਵੀ ਤਾਂ ਵੇਖਣਾ ਹੋਇਆ। ਲੱਭੂ ਮਾੜਾ ਨਹੀਂ ਸੀ, ਪਰ ਕਮਲੀ ਦਾ ਗੁੱਲੀ ਡੰਡਾ ਖੇਡਦਾ ਇੱਕ ਅੱਖ ਹੀ ਦੇ ਬੈਠਾ। ਡੇਲਾ ਨਿਕਲ ਆਇਆ ਤੇ ਅਸਲੋਂ ਖੋਲਾ ਹੀ ਹੋ ਗਈ। ਸਾਡੀ ਰਾਜੋ ਕੀ ਆਖੀਏ, ਭਾਵੇਂ ਕਿੰਨਾ ਵੀ ਰੂਪ ਰੰਗ ਹੋਵੇ, ਗਰੀਬਾਂ ਦੀਆਂ ਧੀਆਂ ਨੂੰ ਇਹੋ ਜਿਹਾ ਵਰ ਈ ਮਿਲਣਾ ਹੋਇਆ। ਹੱਛਾ, ਜੋ ਮਾਲਕ ਨੂੰ ਮਨਜ਼ੂਰ। ਅਸਾਂ ਤਾਂ ਆਪਣੇ ਸਰਦਾਰ ਨੂੰ ਖੁਸ਼ ਰੱਖਣਾ ਹੋਇਆ। ਡੁੱਡਾ ਅਜੇ ਖੇਤੋਂ ਨਹੀਂ ਸੀ ਆਇਆ। ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਸਮੁੰਦ ਸਿੰਘ ਘੁੱਦੂ ਦੇ ਦਿਲ 'ਤੇ ਪੂਰਾ ਪ੍ਰਭਾਵ ਜਮਾ ਦੇਣਾ ਚਾਹੁੰਦਾ ਸੀ। ਪਹਿਲਾਂ ਤਾਂ ਉਹਨੂੰ ਖੰਡ ਵਾਲੇ ਦੁੱਧ ਦਾ ਛੰਨਾ ਪਿਆਇਆ, ਫਿਰ ਸਮੁੰਦ ਸਿੰਘ ਨੇ ਨਾਲ ਫਿਰ ਕੇ ਸਾਰਾ ਘਰ ਵਿਖਾਇਆ। ਬਾਬਾ ਘੁੱਦੂ, ਕੀ ਪੁੱਛਦਾ ਏਂ? ਆਪਣਾ ਸ਼ਾਹ ਰਾਜਾ ਜੱਟ ਏ। ਆਪਣੇ ਸਾਰੇ ਪਿੰਡ ਵਿੱਚ ਹੈ ਕਿਸੇ ਜੱਟ ਦਾ ਇਹੋ ਜਿਹਾ ਘਰ? ਰੱਬ ਨੇ ਦਿਲ ਵੀ ਉਹੋ ਜਿਹਾ ਬਖਸ਼ਿਆ ਏ। ਸ਼ਾਹੀ ਖਰਚ ਹੈ, ਕੋਈ ਲੇਖੇ ਨੇ? ਫਿਰ ਗਰੀਬ ਤੇ ਹਾਏ ਕਰਨ ਵਾਲਾ ਏ। ਸਾਰੇ ਪਿੰਡ ਦੇ ਕੰਮੀ ਗੁਣ ਗਾਉਂਦੇ ਨਹੀਂ ਥੱਕਦੇ। ਤੇ ਇਹ ਡੁੱਡਾ ਮਾਮੂਲੀ ਜਿਹਾ ਪੈਰ ਵਿੰਗਾ ਹੋਣ ਕਰਕੇ ਲੋਕਾਂ ਦੀ ਜ਼ਬਾਨ 'ਤੇ ਡੁੱਡਾ ਚੜ੍ਹ ਗਿਆ ਏ, ਨਹੀਂ ਤਾਂ ਨਾਂ ਇਹਦਾ ਦਰਸ਼ਨ ਏ। ਖੈਰ, ਨਾਂ ਨਾਲ ਕੀ ਫਰਕ ਪੈਂਦਾ ਏ, ਕਾਮਾ ਬੜਾ ਸੁੱਚਾ ਏ। ਇਹ ਛੋਟਾ ਜਿਹਾ ਹੀ ਸਰਦਾਰ ਨੇ ਪਾਲਿਆ ਏ। ਪਿੱਛੇ ਹੈਜ਼ੇ ਦੀ ਬਿਮਾਰੀ ਵਿੱਚ ਇਹਦਾ ਮਾਂ-ਪਿਓ ਮਰ ਗਿਆ। ਮਰਦੀ ਹੋਈ ਮਾਂ ਕੁੜੀ ਦੀ ਬਾਂਹ ਵੀ ਆਪਣੇ ਸਰਦਾਰ ਦੇ ਹੱਥ ਫੜਾ ਗਈ। ਫਿਰ ਕੁੜੀ ਵੀ ਮਰਨੀ ਬੜੀ ਸਿਆਣੀ ਏ। ਭੈਣ ਸੰਤੀ ਨੂੰ ਜਾਣਦਾ ਈ ਏਂ, ਉਹ ਆਪਣੇ ਬੱਚਿਆਂ ਵਾਂਗ ਸਮਝਦੀ ਏ ਦੋਹਾਂ ਨੂੰ। ਉਸਨੇ ਸਿਉਣਾ ਪਰੋਣਾ, ਚੁੱਲ੍ਹਾ ਚੌਂਕਾ, ਘਰ ਦੇ ਹਰ ਕੰਮ ਵਿੱਚ ਇਸ ਕੁੜੀ ਨੂੰ ਤਾਕ ਕਰ ਛੱਡਿਆ ਏ। ਸਾਰੀਆਂ ਗੱਲਾਂ ਸੋਚ ਲੈ। ਇਹ ਵੇਲਾ ਫੇਰ ਹੱਥ ਨਹੀਂ ਆਉਣਾ ਤੇ ਸ਼ਾਹ ਤਾਂ ਪੁੱਜਦਾ ਏ, ਉਹ ਹੋਰ ਘਰ ਵੀ ਲੱਭ ਸਕੇਗਾ। ਅੱਗੇ ਦੂਜੇ ਕਾਮੇ ਵਾਸਤੇ ਵੀ ਉਹਨੇ ਆਪ ਹੀ ਸਭ ਕੁਝ ਕੀਤਾ ਸੀ। ਆਪਣੇ ਜ਼ਿਲ੍ਹੇ ਵਿੱਚ ਕੋਈ ਉਹਦੀ ਆਖੀ ਮੋੜ ਨਹੀਂ ਸਕਦਾ। ਫਿਰ ਲੱਭੂ ਦੀ ਕੱਜ ਬਾਰੇ ਵੀ ਸੋਚ ਲੈ। ਸਮੁੰਦ ਸਿੰਘ ਨੇ ਕਾਫ਼ੀ ਲੰਮਾ ਲੈਕਚਰ ਝਾੜਿਆ। ਸਰਦਾਰ, ਮੈਂ ਕੀ ਸੋਚਣਾ ਏ? ਸਾਡੀ ਤਕਦੀਰ ਤੁਹਾਡੇ ਹੱਥ ਹੁੰਦੀ ਏ। ਸਾਡੇ ਘਰੀਂ ਜੰਮਣ ਵਾਲੇ ਮੁੰਡੇ ਵੀ ਤੁਹਾਡੇ ਤੇ ਕੁੜੀਆਂ ਵੀ ਤੁਹਾਡੀਆਂ। ਘੁੱਦੂ ਨੇ ਇਹ ਗੱਲ ਸੁਭਾਵਿਕ ਕਹੀ ਸੀ, ਪਰ ਸਮੁੰਦ ਸਿੰਘ ਉੱਤੇ ਬੜੀ ਭਰਵੀਂ ਚੋਟ ਪਈ। ਉਹਨੇ ਮਨ ਵਿੱਚ ਘੁੱਦੂ ਨੂੰ 50 ਗਾਲ੍ਹਾਂ ਕੱਢੀਆਂ। ਉਸ ਵੇਲੇ ਉਸ ਦੀਆਂ ਅੱਖਾਂ ਅੱਗੇ ਰਾਜੋ ਲੱਕ ਨੂੰ ਮਰੋੜੇ ਦਿੰਦੀ ਫਿਰ ਰਹੀ ਸੀ।
ਸ਼ਾਮ ਨੂੰ ਲੱਖਾ ਸਿੰਘ ਵੀ ਸ਼ਹਿਰੋਂ ਮੁੜ ਆਇਆ। ਘੁੱਦੂ ਨੇ ਮੰਜੇ ਤੋਂ ਉੱਠ ਕੇ ਮੱਥੇ ਤੱਕ ਹੱਥ ਲੈ ਜਾ ਕੇ ਸਤਿ ਸ਼੍ਰੀ ਅਕਾਲ ਕਹੀ। ਅੱਗੋਂ ਲੱਖਾ ਸਿੰਘ ਨੇ ਪ੍ਰਵਾਨਗੀ ਵਜੋਂ ਥੋੜ੍ਹਾ ਜਿਹਾ ਸਿਰ ਨਿਵਾ ਕੇ ਕਿਹਾ, ਆ ਭਈ ਚੌਧਰੀ, ਸੁਣਾ ਰਾਜੀ ਖੁਸ਼ੀ ਏ? ਬਾਲ ਬੱਚੇ ਰਾਜੀ ਨੇ? ਤੇਰੇ ਪੈਰਾਂ ਦੀ ਖਰੈਤ ਸਰਦਾਰ, ਸਭ ਰਾਜੀ ਖੁਸ਼ੀ ਨੇ। ਤੁਹਾਡੀ ਨਿਗਾਹ ਸਵੱਲੀ ਚਾਹੀਦੀ ਏ। ਘੁੱਦੂ ਨੇ ਸਤਿਕਾਰ ਵਜੋਂ ਇੱਕ ਵਾਰ ਫਿਰ ਸਿਰ ਨਿਵਾਇਆ ਤੇ ਆਪਣੀ ਥਾਂ ਤੇ ਬਹਿ ਗਿਆ। ਸ਼ਾਮ ਨੂੰ ਡੁੱਡਾ ਤੇ ਕੱਥੂ ਵੀ ਆ ਗਏ। ਡੁੱਡੇ ਦੇ ਗਲ ਨਾਮੇ ਦਾ ਉਤਾਰ ਸੀ। ਅੱਜ ਉਹ ਆਪਣੇ ਵੱਲੋਂ ਪੂਰੀ ਤਰ੍ਹਾਂ ਫੱਬਿਆ ਹੋਇਆ ਸੀ। ਘੁੱਦੂ ਨੇ ਬੜੇ ਧਿਆਨ ਨਾਲ ਉਹਦੇ ਵੱਲ ਵੇਖਿਆ। ਰੰਗ ਰੂਪ ਵੱਲੋਂ ਡੁੱਡਾ ਕਿਸੇ ਪੱਖੋਂ ਵੀ ਸਲਾਹੁਣਯੋਗ ਨਹੀਂ ਸੀ। ਘੁੱਦੂ ਨੇ ਆਪਣੇ ਖਿਆਲ ਵਿੱਚ ਰਾਜੋ ਤੇ ਡੁੱਡੇ ਨੂੰ ਬਰਾਬਰ ਖਿਲਾਰ ਕੇ ਤੱਕਿਆ ਤਾਂ ਉਹ ਸਿਰ ਤੋਂ ਪੈਰਾਂ ਤੱਕ ਕੰਬ ਗਿਆ। ਉਹਨੇ ਅੱਖਾਂ ਨੀਵੀਆਂ ਕਰ ਲਈਆਂ। ਕਿੰਨਾ ਚਿਰ ਉਹ ਧਰਤੀ ਤੇ ਨਜ਼ਰ ਟਿਕਾਈ ਸੋਚਦਾ ਰਿਹਾ। ਹੌਸਲਾ ਕਰਕੇ ਉਹਨੇ ਫੇਰ ਡੁੱਡੇ ਵੱਲ ਤੱਕਿਆ। ਇਸ ਵਾਰ ਉਹਨੇ ਡੁੱਡੇ ਦੇ ਬਰਾਬਰ ਆਪਣੇ ਪੁੱਤਰ ਲੱਭੂ ਨੂੰ ਖੜ੍ਹਾ ਵੇਖਿਆ। ਠੀਕ ਏ, ਸੌਦਾ ਤਾਂ ਦੋਹਾਂ ਮੁੰਡਿਆਂ ਦਾ ਏ, ਕੁੜੀਆਂ ਦੀ ਕੀ ਕੀਮਤ? ਉਹ ਤਾਂ ਕੁਰਬਾਨੀ ਦੇ ਬੱਕਰੇ ਨੇ। ਦੋਹਾਂ ਵਿੱਚੋਂ ਕੋਈ ਨਿੰਦਣ ਸਲਾਹੁਣ ਵਾਲਾ ਨਹੀਂ। ਇੱਕ ਡੁੱਡਾ ਤੇ ਇੱਕ ਕਾਣਾ। ਰੰਗ ਨੂੰ ਮਾਰੋ ਗੋਲੀ, ਰੰਗ ਦੀ ਕਿਹੜਾ ਛਾਵੇਂ ਬਹਿਣਾ ਏ ਤੇ ਬਹੁਤਾ ਫਰਕ ਵੀ ਨਹੀਂ। ਉਂਝ ਦੋਵੇਂ ਇੱਕੋ ਨਮੂਨਾ ਏ। ਪੁੰਨ ਦਾ ਸਾਕ ਦੋਹਾਂ ਚੋਂ ਕਿਸੇ ਨੂੰ ਨਹੀਂ ਮਿਲਣਾ। ਉਂਝ ਇੱਥੇ ਰਾਜੋ ਰਹੇਗੀ ਸੁਖੀ। ਸਮਝੋ ਸਰਦਾਰ ਲੱਖਾ ਸੋਂ ਹੀ ਸਭ ਕੁਝ ਏ। ਲੋਕਾਂ ਦੇ ਆਖਣ ਦਾ ਕੀ ਏ, ਭੌਂਕਦੀ ਰਹੇ ਦੁਨੀਆ। ਨਾਲੇ ਗਰੀਬਾਂ ਦੀ ਇੱਜ਼ਤ ਪੱਤ ਹੁੰਦੀ ਹੀ ਕਿੱਥੇ ਏ। ਰਾਜੋ ਦੀ ਮਾਂ ਕਿਹੜੀ ਹਲ ਤੇ ਨਹਾਤੀ ਹੋਈ ਸੀ। ਗਰੀਬ ਇਹਨਾਂ ਗੱਲਾਂ ਬਾਰੇ ਸੋਚਣ ਤਾਂ ਜਿਉਂਦੀ ਜਾਨ ਮਰ ਜਾਣ ਤੇ ਸਗੋਂ ਚੰਗਾ ਹੋਇਆ ਰੂੜੀ ਦਾ ਕੂੜਾ ਰੂੜੀ ਉੱਤੇ। ਰਾਜੋ ਜੱਟਾਂ ਦੀ ਧੀ ਤੇ ਜੱਟਾਂ ਦੇ ਘਰ ਆ ਜਾਏਗੀ। ਸੋਚਣ ਤੇ ਸ਼ਰਮ ਤਾਂ ਸਗੋਂ ਸਰਦਾਰਾਂ ਨੂੰ ਕਰਨੀ ਚਾਹੀਦੀ ਏ। ਸਰਦਾਰਾਂ ਨੂੰ ਵੀ ਕਾਹਦੀ ਸ਼ਰਮ? ਸ਼ਰਮ ਨਾ ਤਕੜੇ ਨੂੰ ਨਾ ਮਾੜੇ ਨੂੰ। ਸ਼ਰਮ ਵਿੱਚ ਡੁੱਬ ਕੇ ਮਰਦਾ ਏ ਵਿਚਲਾ ਮੇਲ। ਪਰ ਮੈਂ ਇਸ ਪਾਸੇ ਸੋਚਾਂ ਹੀ ਕਿਉਂ? ਸਾਡੀ ਜਾਨ ਤਾਂ ਹੋਈ ਸਰਦਾਰਾਂ ਦੇ ਹੱਥ। ਜਿਵੇਂ ਉਹ ਦੋਵੇਂ ਖੁਸ਼ ਮਨਾ, ਉਵੇਂ ਤੂੰ ਖੁਸ਼ ਹੋ ਰਹੋ। ਘੁੱਦੂ ਨੇ ਸੋਚਣਾ ਬੰਦ ਕਰ ਦਿੱਤਾ। ਲੱਖਾ ਸਿੰਘ ਨੇ ਘੁੱਦੂ ਦੀ ਬੜੀ ਸੇਵਾ ਕੀਤੀ। ਰਾਤ ਨੂੰ ਉਹਨੂੰ ਸ਼ਰਾਬ ਵੀ ਪਿਆਈ। ਅਗਲੇ ਦਿਨ ਲੱਖਾ ਸਿੰਘ ਨੇ ਕਿਹਾ, ਸੁਣਾ ਭਈ ਚੌਧਰੀ, ਸਭ ਕੁਝ ਤੇਰੇ ਸਾਹਮਣੇ ਆ, ਮੁੰਡਾ ਵੀ ਕੁੜੀ ਵੀ। ਬਾਕੀ ਗੱਲਬਾਤ ਸਾਰੀ ਤੈਨੂੰ ਸਮੁੰਦ ਸੋਂ ਨੇ ਦੱਸ ਹੀ ਦਿੱਤੀ ਹੋਈ ਏ। ਇਸ ਦੇ ਦਰਸ਼ੂ ਦਾ ਕੋਠਾ ਇਹਨਾਂ ਦੇ ਵਿਹੜੇ ਵਿੱਚ ਵੀ ਹੈਗਾ ਏ। ਉੱਥੇ ਇਹਦਾ ਮਾਂ ਪਿਓ ਰਹਿੰਦਾ ਸੀ ਤੇ ਦਰਸ਼ੂ ਤਾਂ ਪਲਿਆ ਹੀ ਸਾਡੇ ਕੋਲ ਆ। ਮਾਂ ਪਿਓ ਮਰ ਗਿਆ ਤਾਂ ਅਸਾਂ ਕੱਲੀ ਕੁੜੀ ਨੂੰ ਵੀ ਇੱਥੇ ਹੀ ਲੈ ਆਂਦਾ। ਇਹ ਕੋਠਾ ਛੱਤਿਆ ਹੀ ਇਹਦੇ ਨੌਂਗੇ ਦਾ ਏ। ਇੱਥੇ ਕਰਨ ਤੇ ਇੱਥੇ ਖਾਣ। ਕੀ ਲੈਣਾ ਏ ਉੱਧਰ ਖੱਪਖਾਨੇ 'ਚ ਜਾ ਕੇ? ਹੁਣ ਤੂੰ ਆਪਣਾ ਪੜ੍ਹਿਆ ਵਿਚਾਰਨਾ ਏ। ਤੈਨੂੰ ਪਸੰਦ ਆ ਜਾਏ ਤਾਂ ਤੁਹਾਡਾ ਰੱਤਾ ਪੈਸਾ ਖਰਚ ਨਹੀਂ ਆਵੇਗਾ। ਅਸੀਂ 5-7 ਬੰਦੇ ਜਾਵਾਂਗੇ ਤੇ ਰੋਟੀ ਪਾਣੀ ਦਾ ਫਿਕਰ ਆਪੇ ਸਮੁੰਦ ਸੋਂ ਕਰੇਗਾ। ਅਗਲੇ ਦਿਨ ਤੁਸੀਂ 5-7 ਬੰਦੇ ਆ ਜਾਇਓ, ਇੱਥੇ ਅਸੀਂ ਜਾਣੀਏ। ਤੁਹਾਡਾ ਨਾ ਇੱਥੇ ਖਰਚ ਨਾ ਉੱਥੇ। ਸਲਾਹ ਕਰ ਲੈ ਆਪਦੇ ਸਰਦਾਰ ਨਾਲ।
ਤੂੰ ਨਹੀਂ ਸਾਡਾ ਸਰਦਾਰ? ਸਾਡੇ ਵਾਸਤੇ ਤਾਂ ਤੁਸੀਂ ਦੋਵੇਂ ਸਾਹਿਬ ਜੇ। ਜੋ ਤੁਸੀਂ ਦੋਵੇਂ ਭਰਾ ਕਰੋ, ਮੇਰੀ ਕੋਈ ਨਾਬਰੀ ਏ? ਘੁੱਦੂ ਨੇ ਇੱਕ ਢੰਗ ਨਾਲ ਰਜ਼ਾਮੰਦੀ ਪ੍ਰਗਟ ਕਰ ਦਿੱਤੀ। ਨਾਬਰੀ ਦਾ ਸਵਾਲ ਨਹੀਂ, ਤੂੰ ਆਪਣੇ ਦਿਲ ਦੀ ਦੱਸ। ਘਰ ਗਿਆਂ ਲੱਭੂ ਦੀ ਮਾਂ ਐੜਵਿੜੀਆਂ ਕਰਨ ਲੱਗ ਪਈ ਤਾਂ? ਕੋਲੋਂ ਸਮੁੰਦ ਸਿੰਘ ਨੇ ਘੁੱਦੂ ਨੂੰ ਹੋਰ ਪੱਕਿਆਂ ਕਰਨ ਵਾਸਤੇ ਕਿਹਾ। ਵਾਹ ਸਰਦਾਰਾ, ਉਹਦੀ ਮਜਾਲ ਏ ਆਪਣੇ ਬੈਠਿਆਂ। ਤੁਸੀਂ ਭਾਵੇਂ ਜੁੱਤੀਆਂ ਮਾਰ ਲਓ, ਪਰ ਜਨਾਨੀ ਦੀ ਕੀ ਮਜਾਲ ਸਾਹਮਣੇ ਕੁਸਕ ਜਾਏ। ਘੁੱਦੂ ਨੇ ਆਪਣੇ ਮਰਦਊ ਪੁਣੇ ਦੀ ਤੜ ਮਾਰੀ। ਨਹੀਂ ਚੌਧਰੀ, ਇਹ ਗੱਲ ਮਾੜੀ ਨਹੀਂ। ਮੈਂ ਆਉਂਦਾਂ 5 ਮਿੰਟਾਂ ਤੱਕ, ਤੂੰ ਆਪਦੇ ਸਰਦਾਰ ਨਾਲ ਸਲਾਹ ਕਰ ਲੈ। ਮੇਰੇ ਆਖੇ ਲੱਗੇਂ ਤਾਂ ਜਾ ਕੇ ਘਰ ਦੇ ਬਾਕੀ ਜੀਆਂ ਨਾਲ ਵੀ ਸਲਾਹ ਕਰ ਆ। ਲੱਖਾ ਸਿੰਘ ਨੇ ਉਹਨੂੰ ਹੋਰ ਪੱਕਿਆਂ ਕਰਨ ਵਾਸਤੇ ਕਿਹਾ। ਹੋਰ ਕਿਸੇ ਦੀ ਸਲਾਹ ਦੀ ਕੋਈ ਲੋੜ ਨਹੀਂ। ਤੁਸੀਂ ਦੋਵੇਂ ਭਰਾ ਜੋ ਕਰੋ ਮਨਜ਼ੂਰ। ਘੁੱਦੂ ਨੇ ਫੈਸਲਾ ਕਰ ਦਿੱਤਾ। ਰੱਖ ਫਿਰ ਮੁੰਡੇ ਦੇ ਹੱਥ 'ਤੇ ਰੁਪਈਆ, ਕੋਲੋਂ ਸਮੁੰਦ ਸਿੰਘ ਨੇ ਹੁਕਮੀ ਲਹਿਜੇ ਵਿੱਚ ਕਿਹਾ। ਸੱਦੋ ਮੁੰਡੇ ਨੂੰ, ਲਵੋ ਰੱਬ ਦਾ ਨਾਂ। ਘੁੱਦੂ ਨੇ ਅੰਦਰਲੀ ਕੁੜਤੀ ਦੀ ਜੇਬ ਵਿੱਚੋਂ ਚਾਂਦੀ ਦਾ ਰੁਪਈਆ ਕੱਢਦਿਆਂ ਕਿਹਾ। ਲੱਖਾ ਸਿੰਘ ਨੇ ਡੁੱਡੇ ਨੂੰ ਬੁਲਾ ਲਿਆ। ਨਾਲ ਹੀ ਉਹਨੇ ਬਸੰਤ ਕੌਰ ਤੇ ਸਵਰਨੀ ਨੂੰ ਵੀ ਸੱਦ ਲਿਆ। ਘੁੱਦੂ ਨੇ ਡੁੱਡੇ ਦੇ ਹੱਥ ਉੱਤੇ ਰੁਪਈਆ ਧਰ ਦਿੱਤਾ। ਕੋਲੋਂ ਬਸੰਤ ਕੌਰ ਨੇ ਉਹਨੂੰ 2 ਰੁਪਏ ਦਿੰਦਿਆਂ ਕਿਹਾ, ਦੱਸ ਵੇ, ਤੈਨੂੰ ਵਧਾਈ ਦਿਆਂ ਕਿ ਤੇਰੇ ਮਾਂ-ਪਿਓ ਨੂੰ? ਵਿਚਾਰਿਆਂ ਦਾ ਸੁਰਗਾਂ 'ਚ ਵਾਸਾ ਹੋਵੇ ਨੇ। ਚਾਚੀ, ਤੂੰ ਆਪਣੇ ਆਪ ਨੂੰ ਹੀ ਵਧਾਈ ਦੇ ਲੈ, ਮੇਰੀ ਮਾਂ ਤੂੰ ਹੀ ਏਂ, ਡੁੱਡੇ ਨੇ ਅੱਗੋਂ ਸ਼ਰਧਾ ਵਜੋਂ ਕਿਹਾ। ਠੀਕ ਆਖਿਆ ਈ ਭਈ, ਸਿਆਣਿਆਂ ਆਖਿਆ ਏ, ਖਾਈ ਭਲੀ ਕਿ ਮਾਈ, ਜਿਹਦਾ ਖਾਈਏ ਉਸੇ ਦਾ ਗਾਈਏ। ਆਪਣੇ ਅਸਲੀ ਮਾਪੇ ਤਾਂ ਹੁੰਦੇ ਹੀ ਇਹਾ ਨੇ ਜਿਨ੍ਹਾਂ ਦੇ ਘਰਾਂ ਤੋਂ ਖਾ ਕੇ ਆਪਾਂ ਪਲਦੇ ਆਂ। ਘੁੱਦੂ ਡੁੱਡੇ ਦੀ ਗੱਲ ਉੱਤੇ ਖੁਸ਼ ਹੋ ਗਿਆ ਸੀ। ਲੈ ਬਾਬਾ, ਆਹ ਤੇਰੇ ਵਾਸਤੇ, ਤੂੰ ਪਹਿਲੀ ਵਾਰ ਮੇਰੇ ਘਰ ਆਇਆ ਏਂ। ਸਵਰਨੀ ਨੇ 5 ਰੁਪਏ ਤੇ ਖੱਦਰ ਦਾ ਰੇਜਾ ਘੁੱਦੂ ਦੇ ਸਾਹਮਣੇ ਰੱਖਦਿਆਂ ਕਿਹਾ। ਨਾ ਬੀਬੀ, ਧੀਆਂ ਦੇ ਘਰੋਂ ਲੈਣਾ ਨਹੀਂ ਬਣਦਾ, ਘੁੱਦੂ ਨੇ ਰੇਜਾ ਪਿਛਾਂਹ ਸਰਕਾਉਂਦਿਆਂ ਕਿਹਾ। ਤੇਰਾ ਨਹੀਂ ਬਣਦਾ ਤਾਂ ਮੇਰੇ ਵੱਲੋਂ ਰਾਜੋ ਵਾਸਤੇ ਲੈ ਜਾ, ਉਹਦਾ ਤਾਂ ਬਣਦਾ ਏ ਨਾ, ਮੈਂ ਮੋੜ ਕੇ ਨਹੀਂ ਲਿਜਾਣੇ। ਸਵਰਨੋ ਨੇ ਘੁੱਦੂ ਦੀ ਮੁਸ਼ਕਲ ਹੱਲ ਕਰ ਦਿੱਤੀ। ਦਿਨ ਪੱਕਾ ਹੋ ਗਿਆ। ਰੋਟੀ ਖਾ ਕੇ ਘੁੱਦੂ ਤੇ ਸਮੁੰਦ ਸਿੰਘ ਪਰਤ ਗਏ। ਹਾੜ੍ਹੀ ਦੀ ਫਸਲ ਪਿੱਛੋਂ ਵਿਆਹ ਦੀ ਤਿਆਰੀ ਹੋਣ ਲੱਗੀ। ਹੁਣ ਗੀਲੋ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ। ਬਸੰਤ ਕੌਰ ਨੇ ਸਭ ਕੁਝ ਸਮਝਾ ਦਿੱਤਾ ਸੀ। ਗੀਲੋ ਉੱਪਰੋਂ ਉੱਪਰੋਂ ਸ਼ਰਮ ਮਹਿਸੂਸ ਕਰਦੀ ਤੇ ਅੰਦਰੋਂ ਖੁਸ਼ ਵੀ ਹੁੰਦੀ। ਉਹ 22 ਸਾਲ ਦੀ ਹੋ ਗਈ ਸੀ। ਉਸ ਦੀਆਂ ਬਹੁਤੀਆਂ ਹਾਨਣਾਂ ਦੇ ਵਿਆਹ ਹੋ ਚੁੱਕੇ ਸਨ। ਕਈਆਂ ਦੇ ਕੁੱਛੜ ਇਸ ਵੇਲੇ ਬਾਲ ਵੀ ਸਨ। ਗਿੱਲੋ ਵੀ ਅਜਿਹੇ ਮਿੱਠੇ ਸੁਪਨੇ ਵੇਖਿਆ ਕਰਦੀ ਸੀ। ਹੁਣ ਉਹਦੇ ਸੁਪਨੇ ਸੱਚ ਹੋਣ ਦਾ ਸਮਾਂ ਆ ਗਿਆ ਸੀ। ਉਹ ਦੂਹਰੇ ਚਾਵਾਂ ਨਾਲ ਅੰਦਰ ਬਾਹਰ ਭੰਬੀਰੀ ਵਾਂਗ ਭੱਜੀ ਫਿਰਦੀ। ਕਦੇ-ਕਦੇ ਉਹ ਬਚਪਨ ਦੇ ਗੀਤ ਵੀ ਨਿੰਮੀ-ਨਿੰਮੀ ਸੁਰ ਵਿੱਚ ਦੁਹਰਾਉਣ ਲੱਗ ਪੈਂਦੀ। ਬਾਪੂ ਜੀ ਮੈਂ ਉੱਡਦੀ ਜਾਵਾਂ, ਬੱਲੇ ਨੀ ਭੰਬੀਰੀਏ। ਡੁੱਡੇ ਦੀ ਜੰਝ ਚੜ੍ਹੀ, ਭੈਣ ਨੇ ਵਾਗ ਗੁੰਦੀ, ਵੀਰੇ ਦੇ ਸ਼ਗਨ ਮਨਾਏ। ਜੰਝ ਵਾਸਤੇ ਲੱਖਾ ਸਿੰਘ ਨੇ ਘੋੜੀਆਂ ਦਾ ਪ੍ਰਬੰਧ ਕੀਤਾ ਹੋਇਆ ਸੀ। ਸਣੇ ਲਾੜੇ ਸਭੋ 10 ਆਦਮੀ ਸਨ।
ਘੋੜਿਆਂ ਦੇ ਪੰਧ ਨੇੜੇ ਇੱਧਰੋਂ ਜੰਝ ਚੜ੍ਹੀ ਤੇ ਉੱਧਰ ਜਾ ਢੁੱਕੀ। ਹਵਾਈਆਂ ਤੇ ਅਸਮਾਨੀ ਗੋਲੇ ਚੱਲੇ। ਸਾਰੇ ਪਿੰਡ ਵਿੱਚ ਖ਼ਬਰ ਹੋ ਗਈ। ਜੰਝ ਦੇ ਸਵਾਗਤ ਵਾਸਤੇ ਅੱਗੇ ਘੁੱਦੂ ਦੀ ਸਾਰੀ ਬਰਾਦਰੀ ਜੁੜੀ ਖੜ੍ਹੀ ਸੀ। ਉਹਨਾਂ ਨਾਲ 10-12 ਜ਼ਮੀਂਦਾਰ ਸਰਦਾਰ ਵੀ ਖੜ੍ਹੇ ਸਨ। ਸੱਚ ਹੈ ਕਿ ਉਹ ਡੁੱਡੇ ਦੇ ਸਵਾਗਤ ਵਾਸਤੇ ਨਹੀਂ, ਸਰਦਾਰ ਲੱਖਾ ਸਿੰਘ ਦੀ ਹਾਜ਼ਰੀ ਵਾਸਤੇ ਸਨ। ਸਭ ਤੋਂ ਪਹਿਲਾਂ ਅੱਗੇ ਵਧ ਕੇ ਸਮੁੰਦ ਸਿੰਘ ਨੇ ਲੱਖਾ ਸਿੰਘ ਦੀ ਘੋੜੀ ਦੀ ਵਾਗ ਫੜੀ। ਘੁੱਦੂ ਦੀ ਬਰਾਦਰੀ ਨੇ ਬਾਕੀ ਘੋੜੀਆਂ ਫੜ ਲਈਆਂ। ਸਾਰਿਆਂ ਤੋਂ ਪਿੱਛੋਂ ਸਵਰਨੀ ਦੀ ਘੋੜੀ ਸੀ। ਮੁਕੰਦ ਸਿੰਘ ਨੇ ਕੋਲ ਪਹੁੰਚ ਕੇ ਭੈਣ ਨੂੰ ਘੋੜੀ ਤੋਂ ਉਤਾਰਿਆ ਤੇ ਭਣੇਵੇਂ ਨੂੰ ਕੁੱਛੜ ਚੁੱਕ ਲਿਆ। ਵਾਗੀ ਮੁੰਡੇ ਨੇ ਸਵਰਨੀ ਦੀ ਗੰਢੜੀ ਫੜ ਲਈ। ਉਹ ਚਾਰੇ ਅੰਦਰਲੇ ਘਰ ਨੂੰ ਤੁਰ ਪਏ। ਜੰਝ ਦਾ ਉਤਾਰਾ ਸਮੁੰਦ ਸਿੰਘ ਦੀ ਹਵੇਲੀ ਵਿੱਚ ਸੀ। ਉਹਨਾਂ ਦੇ ਅੰਨ ਪਾਣੀ ਦਾ ਪ੍ਰਬੰਧ ਵੀ ਸਮੁੰਦ ਸਿੰਘ ਵੱਲੋਂ ਹੀ ਸੀ। ਸਹੀ ਅਰਥਾਂ ਵਿੱਚ ਇਹ ਸਭ ਖਾਤਰਦਾਰੀ ਲੱਖਾ ਸਿੰਘ ਦੀ ਹੀ ਸੀ। ਬਾਕੀ ਜਾਂਝੀਆਂ ਨੂੰ ਤਾਂ ਝੋਨੇ ਦੇ ਪੱਜ ਡੀਲੇ ਨੂੰ ਪਾਣੀ ਆ ਰਿਹਾ ਸੀ। ਘੁੱਦੂ ਖੁਸ਼ ਸੀ ਕਿ ਉਹ ਖਰਚ ਤੋਂ ਬਚ ਗਿਆ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।